ਜਦੋਂ ਕੋਈ ਵੀ ਕਿਸੇ ਰਾਜ ਸ਼ਕਤੀ ਦਾ ਅੰਤ ਹੁੰਦਾ ਹੈ ਤੇ ਉਸ ਰਾਜ ਸ਼ਕਤੀ ਨਾਲ ਸੰਬੰਧਿਤ ਧਰਮ ਦੇ ਵਿੱਚ ਕੁਝ ਗਿਰਾਵਟਾਂ ਆਉਣੀਆਂ ਆਰੰਭ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਸ ਸੰਸਾਰ ਤੋਂ ਕੂਚ ਕਰਕੇ ਗਏ, ਖਾਲਸਾ ਰਾਜ ਦਾ ਖਾਤਮਾ ਹੋਇਆ, ਤਾਂ ਸਿੱਖ ਧਰਮ ਦੇ ਵਿੱਚ, ਇਸ ਦੇ ਵਿਵਹਾਰਾਂ ਵਿੱਚ, ਸਮਾਜਿਕ ਜੀਵਨ ਵਿੱਚ, ਧਾਰਮਿਕ ਜੀਵਨ ਵਿੱਚ ਬਹੁਤ ਸਾਰੀਆਂ ਗਿਰਾਵਟਾਂ ਆ ਗਈਆਂ। ਇਹਨਾਂ ਗਿਰਾਵਟਾਂ ਨੂੰ ਦੂਰ ਕਰਨ ਤੇ ਹੋਰ ਅਨ ਧਰਮਾਂ ਦੇ ਮਿਲਗੋਭੇ ਦੇ ਪ੍ਰਭਾਵ ਨੂੰ ਖਤਮ ਕਰਨ ਤੇ ਧਾਰਮਿਕ ਕਰਮ ਕਾਂਡਾਂ ਦੀ ਜਿਹੜੀ ਗਰਦ ਸਿੱਖ ਸੰਸਕਾਰਾਂ 'ਤੇ ਜੰਮ ਚੁੱਕੀ ਸੀ, ਉਸ ਗਰਦ ਨੂੰ ਸਾਫ਼ ਕਰਕੇ ਗੁਰੂ ਨਾਨਕ ਪਾਤਸ਼ਾਹ ਦੀ ਨਿਰਮਲ ਵਿਚਾਰਧਾਰਾ ਨੂੰ ਸੰਸਾਰ ਵਿੱਚ ਪ੍ਰਚਲਿਤ ਕਰਨ ਵਾਸਤੇ, ਉਸ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਸਤੇ ਅਠਾਰਾਂ ਸੌ ਤਿਹੱਤਰ ਦੇ ਵਿੱਚ ਆਰੰਭ ਹੋਈ ਸਿੰਘ ਸਭਾ ਲਹਿਰ ਨੇ ਵਿਸ਼ੇਸ਼ ਯੋਗਦਾਨ ਪਾਇਆ। ਜੇ ਅਸੀਂ ਇਹ ਕਹੀਏ ਕਿ ਅੱਜ ਅਸੀਂ ਆਪਣੇ ਸਮਾਜ ਵਿੱਚ, ਵਿਸ਼ੇਸ਼ ਤੌਰ 'ਤੇ ਸਿੱਖ ਸਮਾਜ ਵਿੱਚ, ਆਪਣੇ ਆਲੇ ਦੁਆਲੇ ਇਰਦ ਗਿਰਦ ਜੋ ਵੀ ਅਸੀਂ ਦੇਖਦੇ ਹਾਂ, ਚਾਹੇ ਉਹ ਸਾਡੀ ਅੱਜ ਦਾ ਗੁਰਦੁਆਰਾ ਪ੍ਰਬੰਧਕ ਸਿਸਟਮ ਹੈ, ਚਾਹੇ ਉਹ ਸਾਡੇ ਵਿੱਦਿਅਕ ਅਦਾਰੇ ਨੇ, ਚਾਹੇ ਉਹ ਸਾਡਾ ਧਰਮ ਪ੍ਰਚਾਰ ਹੈ ਜਾਂ ਹੋਰ ਕੋਈ ਸਾਹਿਤ ਵਾਲੇ ਅਦਾਰੇ ਨੇ, ਈਵਨ ਸਿਹਤ ਨਾਲ ਸੰਬੰਧਿਤ ਜੋ ਵੀ ਅਦਾਰੇ ਨੇ, ਜੋ ਕੁਝ ਵੀ ਅਸੀਂ ਆਪਣੇ ਚਾਰੇ ਪਾਸੇ ਆਲੇ ਦੁਆਲੇ ਦੇਖਦੇ ਹਾਂ, ਇਹ ਕੇਵਲ ਤੇ ਕੇਵਲ ਉਸ ਸਿੰਘ ਸਭਾ ਲਹਿਰ ਦੀ ਦੇਣ ਹੈ। ਜਦੋਂ ਇਸ ਲਹਿਰ ਨੂੰ ਸੌ ਸਾਲ ਪੂਰੇ ਹੋਏ ਤਾਂ ਇਸ ਦੀ ਸ਼ਤਾਬਦੀ ਨੂੰ ਮਨਾਉਣ ਵਾਸਤੇ ਜੁਲਾਈ ਉੱਨੀ ਸੌ ਤਿਹੱਤਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਖਾਲਸਾ ਪੰਥ ਦੀ ਇੱਕ ਸਰਮੌਰ ਸੰਸਥਾ ਹੈ, ਇਸ ਸਿੰਘ ਸਭਾ ਲਹਿਰ ਦੀ ਸ਼ਤਾਬਦੀ ਨੂੰ ਮਨਾਉਣ ਵਾਸਤੇ ਇੱਕ ਕੇਂਦਰੀ ਸਿੰਘ ਸਭਾ ਸ਼ਤਾਬਦੀ ਕਮੇਟੀ ਬਣਾਈ ਗਈ, ਜਿਸ ਦੀ ਮੁੱਖ ਸੇਵਾ ਸਰਦਾਰ ਹੁਕਮ ਸਿੰਘ, ਜੋ ਇੰਡੀਅਨ ਪਾਰਲੀਮੈਂਟ ਦੇ ਸਪੀਕਰ ਸਨ, ਉਹਨਾਂ ਨੂੰ ਸੌਂਪੀ ਗਈ। ਸਰਦਾਰ ਹੁਕਮ ਸਿੰਘ ਜੀ ਨੇ ਕੌਮ ਦੇ ਮਹਾਨ ਵਿਦਵਾਨ ਗਿਆਨੀ ਗੁਰਦਿੱਤ ਸਿੰਘ ਤੇ ਹੋਰ ਸਿਰ ਕੱਢਦਾ ਸਿੱਖ ਪ੍ਰਚਾਰਕਾਂ, ਸਿੱਖ ਲੀਡਰਾਂ ਨੂੰ ਨਾਲ ਲੈ ਕੇ ਧਰਮ ਪ੍ਰਚਾਰ ਦੀ ਇੱਕ ਲਹਿਰ ਚਲਾਈ।
ਦੇਸ਼ ਵਿਦੇਸ਼ ਦੇ ਵਿੱਚ ਕਈ ਪ੍ਰਚਾਰ ਦੌਰੇ ਕੀਤੇ, ਕਈ ਵਿਚਾਰ ਗੋਸ਼ਟੀਆਂ ਤੇ ਕਈ ਸਮਾਗਮ ਕੀਤੇ ਗਏ। ਵਿਸ਼ੇਸ਼ ਤੌਰ ਤੇ ਜਿਹੜਾ ਕੰਮ ਕੀਤਾ ਗਿਆ ਕਿ Sri Guru Granth Sahib ਨੂੰ ਆਮ ਸਿੱਖ ਪੜ੍ਹ ਸਕੇ ਤੇ ਸਮਝ ਸਕੇ, ਇਸ ਵਾਸਤੇ ਪਾਠ ਬੋਧ ਸਮਾਗਮਾਂ ਦੀ ਲੜੀ ਚਲਾਈ ਗਈ, ਜਿਹੜਾ ਅੱਜ ਵੀ ਅਸੀਂ ਟਾਵਾਂ ਟਾਵਾਂ ਥਾਂ ਤੇ ਪਾਠ ਬੋਧ ਸਮਾਗਮ ਦੇਖਦੇ ਹਾਂ। ਇਹ ਉਸ ਕੇਂਦਰੀ ਸਿੰਘ ਸਭਾ ਸ਼ਤਾਬਦੀ ਕਮੇਟੀ ਦੀ ਦੇਣ ਹੈ। ਸਰਦਾਰ ਹੁਕਮ ਸਿੰਘ ਭਾਵੇਂ ਆਪਣੇ ਜੀਵਨ ਵਿੱਚ ਬੜੇ ਸਿਆਸੀ ਉੱਚ ਅਹੁਦਿਆਂ ਤੇ ਰਹੇ, ਪਰ ਉਹਨਾਂ ਦੇ ਵਿੱਚ ਅੱਤ ਦੀ ਨਿਮਰਤਾ ਸੀ, ਪਿਆਰ ਸੀ, ਸਲੀਕਾ ਸੀ। ਇਸ ਕਰਕੇ ਸਿੱਖ ਸੰਗਤਾਂ ਉਹਨਾਂ ਦੇ ਨਾਲ ਜੁੜੀਆਂ ਤੇ ਇਹਨਾਂ ਸਾਰੇ ਸਮਾਗਮਾਂ ਦਾ ਬਹੁਤ ਵੱਡਾ ਅਸਰ ਸਿੱਖ ਸਮਾਜ ਤੇ ਪਿਆ ਤੇ ਖਾਲਸਾ ਪੰਥ ਆਪਣੀ ਨਿਰਮਲ ਤੇ ਨਿਰੋਲ ਵਿਚਾਰਧਾਰਾ ਵਾਸਤੇ ਦੁਬਾਰਾ ਜਾਗਰਤ ਹੋਇਆ। ਪਰ ਇਹਨਾਂ ਪ੍ਰਚਾਰ ਦੌਰਿਆਂ ਵਿੱਚ ਵਿਚਰਦਿਆਂ ਜਿਹੜੇ ਕੇਂਦਰੀ ਸਿੰਘ ਸਭਾ ਸ਼ਤਾਬਦੀ ਕਮੇਟੀ ਦੇ ਸੇਵਕ ਸੀ, ਉਹਨਾਂ ਨੇ ਇੱਕ ਘਾਟ ਨੂੰ ਬਹੁਤ ਜ਼ਿਆਦਾ ਮਹਿਸੂਸ ਕੀਤਾ। ਉਹ ਘਾਟ ਸੀ ਸੁਚੱਜੇ, ਸੁਦ੍ਰਿੜ ਤੇ ਪੜ੍ਹੇ ਲਿਖੇ ਪ੍ਰਚਾਰਕਾਂ ਦੀ। ਇਹਨਾਂ ਸਾਰੇ ਪੰਥ ਦਰਦੀਆਂ ਨੇ ਇਸ ਘਾਟ ਨੂੰ ਪੂਰਾ ਕਰਨ ਲਈ ਅਦਾਰੇ ਖੋਲ੍ਹਣ ਦਾ ਜਿਹੜਾ ਪ੍ਰਬੰਧ ਸੀ ਉਸ ਵਿੱਚ ਵੱਲ ਆਪਣਾ ਧਿਆਨ ਦਿੱਤਾ। ਸਰਦਾਰ ਹੁਕਮ ਸਿੰਘ ਜੀ ਹੁਣਾਂ ਨੇ ਇੱਕ ਫੈਸਲਾ ਕੀਤਾ ਕਿ ਭਾਵੇਂ ਸ਼ਤਾਬਦੀ ਤੇ ਇੱਕ ਸਾਲ ਵਿੱਚ ਖਤਮ ਹੋ ਜਾਏਗੀ, ਪਰ ਅਸੀਂ ਜਿਹੜੀ ਇਹ ਕੇਂਦਰੀ ਸਿੰਘ ਸਭਾ ਹੈ ਇਸ ਨੂੰ ਖਤਮ ਨਹੀਂ ਹੋਣ ਦੇਵਾਂਗੇ। ਕੇਂਦਰੀ ਸਿੰਘ ਸਭਾ ਵੱਲੋਂ ਇੱਕ ਅਜਿਹੀਆਂ ਸੰਸਥਾਵਾਂ ਪੈਦਾ ਕੀਤੀਆਂ ਜਾਣਗੀਆਂ, ਅਜਿਹੇ ਲਿਵਿੰਗ ਮੋਨੂਮੈਂਟ ਕਾਇਮ ਕੀਤੇ ਜਾਣਗੇ ਜਿਹੜੇ ਰਹਿੰਦੀ ਦੁਨੀਆ ਤੱਕ ਖਾਲਸਾ ਪੰਥ ਦੀ ਸੇਵਾ ਕਰਦੇ ਰਹਿਣਗੇ। ਇਹ ਅਦਾਰੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਨਿਰਮਲ ਵਿਚਾਰਧਾਰਾ, ਗੁਰੂ ਕਲਗੀਧਰ ਪਾਤਸ਼ਾਹ ਦੇ ਸਾਜੇ ਖਾਲਸਾ ਪੰਥ ਨੂੰ ਸਮਰਪਿਤ ਹੋਣਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਮਿਲ ਕੇ ਚੱਲਣਗੇ। ਇਸ ਉਦੇਸ਼ ਦੀ ਪੂਰਤੀ ਵਾਸਤੇ ਸਤਾਈ ਜਨਵਰੀ ਉੱਨੀ ਸੌ ਅੱਸੀ ਨੂੰ Sri Guru Granth Sahib ਵਿਦਿਆ ਕੇਂਦਰ ਦੀ ਸਥਾਪਨਾ ਦਿੱਲੀ ਵਿੱਚ ਕੀਤੀ ਗਈ। ਇਸ ਦੀ ਸਥਾਪਨਾ ਵਾਸਤੇ ਬੜੇ ਮਹਾਨ ਪੁਰਸ਼ਾਂ ਨੇ ਇਸ ਦਾ ਨੀਂਹ ਪੱਥਰ ਰੱਖਣ ਦਾ ਕਾਰਜ ਆਰੰਭ ਕੀਤਾ, ਜਿਸ ਦੇ ਵਿੱਚ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ, ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਨੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਸ ਸੰਸਥਾ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਇਹ ਜਗ੍ਹਾ ਦਿੱਲੀ ਗੁੜਗਾਵਾਂ ਰੋਡ ਤੇ ਛਤਰਪੁਰ ਮੈਟਰੋ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਤੇ ਸਾਡੇ ਉਹਨਾਂ ਬਜ਼ੁਰਗਾਂ ਨੇ, ਪੰਥ ਦਰਦੀਆਂ ਨੇ ਜੋ ਇਹ ਬੂਟਾ ਲਾਇਆ ਸੀ, ਅੱਜ ਵਾਹਿਗੁਰੂ ਜੀ ਦੀ ਕਿਰਪਾ, ਆਪ ਸੰਗਤਾਂ ਦੇ ਸਹਿਯੋਗ ਕੇ ਸਹਿਯੋਗ ਦੇ ਸਦਕਾ ਇੱਕ ਘਣ ਛਾਵਾਂ ਬੂਟਾ ਬਣ ਕੇ ਫਲ ਦੇ ਰਿਹਾ ਹੈ ਤੇ ਕੌਮ ਦੀ ਸੇਵਾ ਕਰ ਰਿਹਾ ਹੈ। ਜਦੋਂ ਇਸ ਸੰਸਥਾ ਦਾ ਆਰੰਭ ਕੀਤਾ ਗਿਆ ਤਾਂ ਉਦੋਂ ਮਕਸਦ ਕੇਵਲ ਪ੍ਰਚਾਰ ਦਾ ਸੀ ਕਿ ਗੁਰਮਤਿ ਦਾ ਪ੍ਰਚਾਰ ਕਿਵੇਂ ਕੀਤਾ ਜਾਵੇ। ਇਸ ਵਾਸਤੇ ਨਿਰਧਾਰਤ ਰਾਗਾਂ ਵਿੱਚ ਗੁਰਬਾਣੀ ਕਰਨ ਗੁਰਬਾਣੀ ਕੀਰਤਨ ਕਰਨ ਵਾਲੇ ਕੀਰਤਨੀ ਜਥੇ, ਪ੍ਰਚਾਰਕ ਤੇ ਗ੍ਰੰਥੀ ਸਿੰਘ ਤਿਆਰ ਕੀਤੇ ਗਏ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਗੁਰੂ ਘਰਾਂ ਵਿੱਚ ਜਾ ਕੇ ਖਾਲਸਾ ਪੰਥ ਦੀ ਇਸ ਮਹਾਨ ਸੰਸਥਾ, ਜਿਹੜੀ ਗੁਰਦੁਆਰਾ ਸੰਸਥਾ ਹੈ, ਇਸ ਨੂੰ ਮਜ਼ਬੂਤ ਕੀਤਾ ਤੇ ਧਰਮ ਪ੍ਰਚਾਰ ਦੀ ਇੱਕ ਲਹਿਰ ਚਲਾਈ। ਪਰ ਜਿਵੇਂ ਜਿਵੇਂ ਸਮਾਂ ਬਦਲਦਾ ਹੈ, ਇਨਸਾਨ ਦੀਆਂ ਜ਼ਰੂਰਤਾਂ ਵੀ ਬਦਲਦੀਆਂ ਨੇ। ਸੋ ਅੱਜ ਕੱਲ੍ਹ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਦੇ ਲਈ ਜੋ ਪੁਰਾਤਨ ਕਾਰਜ ਸੀ, ਜਿਸ ਉਦੇਸ਼ ਦੀ ਪੂਰਤੀ ਲਈ ਕੇਂਦਰ ਸਥਾਪਿਤ ਕੀਤਾ ਗਿਆ ਸੀ, ਉਸ ਨੂੰ ਕਾਇਮ ਰੱਖਦਿਆਂ ਗੁਰਮਤਿ ਦੀ ਵਿੱਦਿਆ, ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ, ਸਿੱਖ ਇਤਿਹਾਸ, ਸਿੱਖ ਧਰਮ, ਫਿਲਾਸਫੀ, ਇਹ ਤਾਂ ਪੜ੍ਹਾਈ ਹੀ ਜਾਂਦੀ ਹੈ। ਜੋ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਨੂੰ ਕੇਂਦਰ ਵੱਲੋਂ ਤਾਂ ਸਰਟੀਫਿਕੇਟ ਮਿਲਦਾ ਹੀ ਹੈ। ਇਸ ਦੇ ਨਾਲ ਨਾਲ ਸਾਰੇ ਵਿਦਿਆਰਥੀਆਂ ਵਾਸਤੇ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਤੋਂ ਦੋ ਸਾਲ ਦਾ ਕੋਰਸ ਵੀ ਉਹਨਾਂ ਨੂੰ ਨਾਲੋਂ ਨਾਲ ਹੀ ਕਰਵਾਇਆ ਜਾਂਦਾ ਹੈ, ਤਾਂ ਜੋ ਭਵਿੱਖ ਵਿੱਚ ਉਹਨਾਂ ਦੇ ਕੰਮ ਆ ਸਕੇ। ਇਸ ਤਰ੍ਹਾਂ ਅਕੈਡਮਿਕ ਐਜੂਕੇਸ਼ਨ ਬੱਚਿਆਂ ਵਾਸਤੇ ਲਾਜ਼ਮੀ ਕੀਤੀ ਗਈ। ਅੰਗਰੇਜ਼ੀ ਭਾਸ਼ਾ, ਜਿਸ ਦੀ ਅੱਜ ਬੜੀ ਜ਼ਰੂਰਤ ਹੈ, ਅੰਗਰੇਜ਼ੀ ਭਾਸ਼ਾ ਤੇ ਕੰਪਿਊਟਰ ਦੀ ਪੜ੍ਹਾਈ ਹਰ ਬੱਚੇ ਵਾਸਤੇ ਲਾਜ਼ਮੀ ਹੈ। ਪਹਿਲੇ ਸਾਲ ਵਿੱਚ ਦਾਖਲਾ ਲੈਣ ਵਾਲਾ ਹਰ ਬੱਚਾ ਗੁਰਮਤਿ, ਗੁਰਮਤਿ ਸੰਗੀਤ, ਅੰਗਰੇਜ਼ੀ ਤੇ ਕੰਪਿਊਟਰ, ਇਹਨਾਂ ਸਾਰੇ ਵਿਸ਼ਿਆਂ ਦੀ ਵਿੱਦਿਆ ਹਾਸਲ ਕਰਦਾ ਹੈ। ਇਸ ਤੋਂ ਇਲਾਵਾ ਅੱਜ ਜੋ ਸਮੇਂ ਦੀ ਜ਼ਰੂਰਤ ਹੈ ਕਿ ਇਹਨਾਂ ਬੱਚਿਆਂ ਨੂੰ ਕੋਈ ਹੁਨਰ ਇਹਨਾਂ ਦੇ ਹੱਥ ਵਿੱਚ ਹੋਵੇ, ਉਸ ਵਾਸਤੇ ਇਹਨਾਂ ਨੂੰ ਬਹੁਤ ਸਾਰੇ ਪ੍ਰੋਫੈਸ਼ਨਲ ਕੋਰਸ ਕਰਵਾਏ ਜਾਂਦੇ ਨੇ। ਇਹ ਬੱਚੇ ਵੱਖ-ਵੱਖ ਸੰਸਥਾਵਾਂ ਦੇ ਵਿੱਚ ਜਾ ਕੇ ਕੇਂਦਰ ਤੋਂ ਬਾਹਰ ਪੈਰਾਮੈਡੀਕਲ, I T I ਤੇ ਕੰਪਿਊਟਰ ਦੇ ਖੇਤਰ ਦੇ ਵਿੱਚ ਵੱਖਰੇ ਵੱਖਰੇ ਕੋਰਸ ਕਰਦੇ ਆ। ਗੁਰਮਤਿ ਸੰਗੀਤ ਵਿੱਚ ਵੀ ਇਹਨਾਂ ਬੱਚਿਆਂ ਨੂੰ ਵਿਸ਼ੇਸ਼ ਉੱਚ ਪਾਏ ਦੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਵਿਸ਼ੇਸ਼ ਧਿਆਨ ਤੰਤੀ ਸਾਜ਼ਾਂ ਵੱਲ ਹੈ, ਜਿਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਬਖਸ਼ਿਆ ਸਾਜ਼ ਰਬਾਬ ਤੇ ਦਿਲਰੁਬਾ, ਇਸ ਦੀ ਵਿਸ਼ੇਸ਼ ਸਿਖਲਾਈ ਦਿੱਤੀ ਜਾ ਰਹੀ ਹੈ। ਹਾਰਮੋਨੀਅਮ ਵੀ ਹੈ, ਤਬਲਾ ਵੀ ਹੈ ਤੇ ਦਿੱਲੀ ਦੇ ਜਿਹੜੇ ਪ੍ਰਮੁੱਖ ਉਸਤਾਦ ਨੇ, ਜਿਨ੍ਹਾਂ ਨੂੰ ਗੁਰਮਤਿ ਸੰਗੀਤ ਦੇ ਰਾਗਾਂ ਵਿੱਚ ਮਾਹਰ ਹਾਸਲ ਹੈ, ਉਹਨਾਂ ਦੇ ਕੋਲੋਂ ਇਹਨਾਂ ਨੂੰ ਸਪੈਸ਼ਲ ਸਪੈਸ਼ਲ ਵੋਕਲ ਜਿਹੜੀ ਟ੍ਰੇਨਿੰਗ ਹੈ ਉਹ ਵੀ ਇਹਨਾਂ ਨੂੰ ਕਰਾਈ ਜਾਂਦੀ ਹੈ। ਇਸ ਤਰ੍ਹਾਂ ਸਾਡੇ ਕੋਲੇ ਪੜ੍ਹਾਈ ਦੇ ਚਾਰ ਵਰਟੀਕਲ ਨੇ। ਪਹਿਲਾ ਗੁਰਮਤਿ ਦਾ, ਦੂਸਰਾ ਗੁਰਮਤਿ ਸੰਗੀਤ ਦਾ, ਤੀਸਰਾ ਵੋਕੇਸ਼ਨਲ ਐਜੂਕੇਸ਼ਨ ਤੇ ਚੌਥਾ ਅਕੈਡਮਿਕ। ਅਕੈਡਮਿਕ ਦੇ ਵਿੱਚ ਇਹ ਬੱਚੇ ਨੈਸ਼ਨਲ ਓਪਨ ਸਕੂਲ ਤੋਂ ਦਸਵੀਂ ਤੇ ਬਾਰ੍ਹਵੀਂ ਦੀ ਪੜ੍ਹਾਈ ਕਰਦੇ ਨੇ। ਗੁਰੂ ਪਿਆਰਿਓ, ਇਹ ਸੰਸਥਾ ਜੋ ਉੱਨੀ ਸੌ ਅੱਸੀ ਵਿੱਚ ਆਰੰਭ ਹੋਈ ਸੀ, ਅੱਜ ਇਹ ਕੌਮ ਦੀ ਸੇਵਾ ਕਰ ਰਹੀ ਹੈ। ਇਹ ਸਭ ਆਪ ਸੰਗਤਾਂ ਦੇ ਸਹਿਯੋਗ ਤੇ ਸਤਿਗੁਰ ਪਾਤਸ਼ਾਹ ਦੇ ਅਸੀਸ ਸਦਕਾ ਹੀ ਸੰਭਵ ਹੋਇਆ। ਜਦੋਂ ਇਹ ਸੰਸਥਾ ਆਰੰਭ ਕੀਤੀ ਗਈ, ਹੁਣ ਮੈਂ ਸਾਡੇ ਉਹ ਸੰਸਥਾਪਕ ਜਿਨ੍ਹਾਂ ਨੇ ਇਸ ਸੰਸਥਾ ਨੂੰ ਆਰੰਭ ਕੀਤਾ, ਇਸ ਦਾ ਵਿਚਾਰ ਆਪਣੇ ਮਨ ਵਿੱਚ ਲਿਆ ਕੇ ਇਸ ਨੂੰ ਲਾਗੂ ਕੀਤਾ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਅਰਦਾਸ ਕਰਦੇ ਹਾਂ ਤੇ ਉਹਨਾਂ ਨੂੰ ਇਹ ਵਚਨ ਵੀ ਦਿੰਦੇ ਹਾਂ ਕਿ ਜੋ ਬੂਟਾ ਉਹਨਾਂ ਨੇ ਲਾਇਆ ਸੀ, ਜਿਸ ਸਿਧਾਂਤ ਨੂੰ ਲੈ ਕੇ ਉਹ ਚੱਲੇ ਸੀ, ਉਹ ਸਿਧਾਂਤ ਹਮੇਸ਼ਾ ਇਸ ਸੰਸਥਾ ਦੇ ਵਿੱਚ ਕਾਇਮ ਰਹੇਗਾ। ਸਾਡੇ ਸੰਸਥਾਪਕਾਂ ਦੇ ਵਿੱਚ ਸਭ ਤੋਂ ਪਹਿਲੇ ਆਉਂਦੇ ਹਨ ਸਰਦਾਰ ਹੁਕਮ ਸਿੰਘ। ਆਪ ਇੰਡੀਅਨ ਪਾਰਲੀਮੈਂਟ ਦੇ ਸਪੀਕਰ ਰਹੇ, ਉਸ ਤੋਂ ਬਾਅਦ ਰਾਜਸਥਾਨ ਦੇ ਗਵਰਨਰ ਰਹੇ। ਆਪ ਜੀ ਪੰਥ ਦੇ ਇੱਕ ਅਨਮੋਲ ਰਤਨ, ਗੁਰੂ ਖਾਲਸਾ ਪੰਥ ਦੇ ਅਨੰਨ ਸੇਵਕ ਤੇ ਭਾਰਤ ਵਰਸ਼ ਦਾ ਗੌਰਵ ਸਨ। ਆਪ ਜੀ ਇੱਕ ਬਹੁਪੱਖੀ ਸ਼ਖਸੀਅਤ ਦੇ ਮਾਲਕ, ਉੱਘੇ ਕਾਨੂੰਨਦਾਨ, ਪਾਰਲੀਮੈਂਟੇਰੀਅਨ ਤੇ ਰਾਜਨੀਤਿਕ ਸਟੇਟਸਮੈਨ ਸਨ। ਆਪ ਜੀ ਮਿੱਠ ਬੋਲੜੇ ਸੁਭਾਅ, ਨਿਡਰ ਤੇ ਸਲੀਕੇਦਾਰ ਸ਼ਖਸੀਅਤ ਦੇ ਮਾਲਕ ਸਨ। ਗੁਰਮਤਿ ਜੀਵਨ ਜਾਚ ਦੇ ਆਪ ਵਗਦੇ ਝਰਨੇ ਸਨ। ਨਿਮਰ ਤੇ ਹਉਮੈ ਤੋਂ ਰਹਿਤ ਜੀਵਨ ਆਪ ਜੀ ਦਾ ਵਿਸ਼ੇਸ਼ ਗੁਣ ਸੀ। ਮਨ ਨੀਵਾਂ ਮਤ ਉੱਚੀ, ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦੇ ਪਹਿਰੇਦਾਰ ਸਨ। ਆਪ ਜੀ ਨੇ ਇਸ ਸੰਸਥਾ ਨੂੰ ਸੁਪਨਾ ਲਿਆ ਤੇ ਫਿਰ ਇਸ ਨੂੰ ਇੰਪਲੀਮੈਂਟ ਕਰਕੇ ਦੁਨੀਆ ਦੇ ਸਾਹਮਣੇ ਕਾਇਮ ਕੀਤਾ। ਇਸ ਸੰਸਥਾ ਨੂੰ ਕਾਇਮੀ ਦੇ ਵੇਲੇ ਜੋ ਦੂਸਰੇ ਮੁੱਖ ਸੱਜਣ ਸਨ, ਉਹ ਸਨ ਗਿਆਨੀ ਗੁਰਦਿੱਤ ਸਿੰਘ ਜੀ। ਗੁਰਮਤਿ ਆਚਾਰੀਆ ਗਿਆਨੀ ਗੁਰਦਿੱਤ ਸਿੰਘ ਜੀ ਸਿੱਖ ਕੌਮ ਦੇ ਮਹਾਨ ਵਿਦਵਾਨ ਹਨ। ਸ਼੍ਰੋਮਣੀ ਗੁਰਮਤਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਗੁਰਮਤਿ ਆਚਾਰੀਆ ਦੀ ਉਪਾਧੀ ਦੇ ਨਾਲ ਨਵਾਜਿਆ ਗਿਆ। ਆਪ ਜੀ ਇੱਕ ਉੱਘੇ ਲਿਖਾਰੀ, ਪੱਤਰਕਾਰ ਤੇ ਧਾਰਮਿਕ ਆਗੂ ਸਨ। ਆਪ ਜੀ ਨੂੰ ਪੰਜਾਬ ਸਰਕਾਰ ਵੱਲੋਂ ਸਾਹਿਤ ਸ਼੍ਰੋਮਣੀ ਦਾ ਅਵਾਰਡ ਵੀ ਮਿਲਿਆ। ਆਪ ਜੀ ਨੇ ਪੰਜਾਬ ਵਿਧਾਨ ਪ੍ਰੀਸ਼ਦ ਦਾ ਮੈਂਬਰ ਰਹਿੰਦਿਆਂ ਦੋ ਪ੍ਰਮੁੱਖ ਕਾਰਜ ਕੀਤੇ, ਜਿਨ੍ਹਾਂ ਦੇ ਵਿੱਚ ਪਹਿਲਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਥਾਪਨਾ ਦਾ ਮਤਾ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕਰਨਾ ਤੇ ਦੂਸਰਾ ਸੀ ਇੱਕ ਵਿਸ਼ੇਸ਼ ਖੋਜ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਾਰੇ ਇੱਕ ਖੋਜ ਭਰਪੂਰ ਮਤਾ ਪੇਸ਼ ਕਰਨਾ, ਜੋ ਬਾਅਦ ਵਿੱਚ ਸ੍ਰੀ ਦਮਦਮਾ ਸਾਹਿਬ ਨੂੰ ਪੰਜਵੇਂ ਤਖਤ ਵਿੱਚ ਸਥਾਪਿਤ ਕਰਨ ਵਿੱਚ ਖਾਲਸਾ ਪੰਥ ਕਾਮਯਾਬ ਹੋਇਆ। ਆਪ ਜੀ ਦੀ ਦੇਣ ਇਹ ਕੌਮ ਹਮੇਸ਼ਾ ਯਾਦ ਯਾਦ ਕਰਦੀ ਰਹੇਗੀ। ਆਪ ਜੀ ਸਾਹਿਤ ਸ਼੍ਰੋਮਣੀ ਸਨ। ਆਪ ਜੀ ਨੇ ਸਿੱਖ ਇਤਿਹਾਸ, ਸਿੱਖ ਫਲਸਫੇ ਤੇ ਕਈ ਕਿਤਾਬਾਂ ਲਿਖੀਆਂ, ਜਿਨ੍ਹਾਂ ਦੇ ਵਿੱਚੋਂ ਇਤਿਹਾਸ Sri Guru Granth Sahib ਤੇ ਮੁੰਦਾਵਨੀ ਪ੍ਰਮੁੱਖ ਪੁਸਤਕਾਂ ਹਨ। ਪਰ ਆਪ ਜੀ ਦੀ ਪੁਸਤਕ ਮੇਰਾ ਪਿੰਡ, ਜਿਸ ਨੂੰ ਯੂਨੈਸਕੋ ਦੇ ਵਿੱਚ ਵੱਲੋਂ ਸਨਮਾਨਿਤ ਕੀਤਾ ਗਿਆ, ਸੰਸਾਰ ਦੀਆਂ ਉਹਨਾਂ ਤਿੰਨ ਚੁਣਿੰਦਾ ਪੁਸਤਕਾਂ ਵਿੱਚ ਸ਼ਾਮਲ ਹੈ ਜਿਸ ਨੂੰ ਆਪਣੇ ਕਲਚਰ ਤੇ ਸੱਭਿਆਚਾਰ ਦੇ ਬਿਆਨਣ ਦਾ ਇੱਕ ਵੱਡਮੁੱਲਾ ਖਜ਼ਾਨਾ ਕਿਹਾ ਜਾਂਦਾ ਹੈ। ਇਸ ਸੰਸਥਾ ਨੂੰ ਕਾਇਮ ਕਰਨ ਦੇ ਵਿੱਚ ਤੀਸਰੇ ਜੋ ਪ੍ਰਮੁੱਖ ਸੱਜਣ ਸਨ, ਉਹ ਸਨ ਸਰਦਾਰ ਫਕੀਰ ਸਿੰਘ। ਆਪ ਜੀ ਦਿੱਲੀ ਗ੍ਰੀਨ ਪਾਰਕ ਦੇ ਰਹਿਣ ਵਾਲੇ ਸਨ। ਆਪ ਜੀ ਇੱਕ ਪ੍ਰਸਿੱਧ ਕਾਰੋਬਾਰੀ ਸਨ ਤੇ ਪੰਥ ਰਤਨ ਬਾਬਾ ਹਰਬੰਸ ਸਿੰਘ ਕਾਰ ਸੇਵਾ ਵਾਲਿਆਂ ਦੀ ਪ੍ਰੇਰਨਾ ਦਾ ਸਦਕਾ ਆਪ ਜੀ ਨੇ ਮਹਿਰੌਲੀ, ਜਿਸ ਨੂੰ ਦਿੱਲੀ ਦਾ ਦਿਲ ਕਿਹਾ ਜਾਂਦਾ ਹੈ, ਇਸ ਇਲਾਕੇ ਦੇ ਵਿੱਚ ਢਾਈ ਏਕੜ ਜ਼ਮੀਨ ਇਹ ਗੁਰਮਤਿ ਦਾ ਕੇਂਦਰ ਬਣਾਉਣ ਵਾਸਤੇ ਦਾਨ ਕੀਤੀ। ਦੇਖੋ, ਇਹ ਸਤਿਗੁਰਾਂ ਦੀ ਕਿੰਨੀ ਵਡਿਆਈ ਹੈ, ਨਾਮ ਫਕੀਰ ਸਿੰਘ ਤੇ ਕੰਮ ਰਾਜਿਆਂ ਵਾਲੇ। ਨਹੀਂ ਤੇ ਜ਼ਮੀਨ ਦਾਨ ਕਰਨੀ ਬੜਾ ਔਖਾ ਕਾਰਜ ਹੈ। ਆਪ ਜੀ ਨੇ ਵਿਦਿਆ ਕੇਂਦਰ ਨੂੰ ਬਣਾਉਣ ਵਾਸਤੇ ਢਾਈ ਏਕੜ ਜ਼ਮੀਨ ਇਹ ਦਾਨ ਵਿੱਚ ਦਿੱਤੀ। ਇਹਨਾਂ ਦਾ ਪਰਿਵਾਰ ਅੱਜ ਵੀ ਕੇਂਦਰ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਵੀ ਕਦੀ ਜ਼ਰੂਰਤ ਪਵੇ, ਇਹਨਾਂ ਦਾ ਪਰਿਵਾਰ ਕੇਂਦਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੁੰਦਾ ਹੈ। ਇਸ ਤੋਂ ਬਾਅਦ ਜਦੋਂ ਇਸ ਕੇਂਦਰ ਨੂੰ ਚਲਾਉਣ ਦਾ ਸਮਾਂ ਆਇਆ ਤਾਂ ਸਰਦਾਰ ਹੁਕਮ ਸਿੰਘ ਹੁਰਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਜਵਾਈ ਬ੍ਰਿਗੇਡੀਅਰ ਹਰੀ ਸਿੰਘ ਜੀ ਨੇ ਕਮਾਨ ਸੰਭਾਲੀ ਤੇ ਉਹਨਾਂ ਤੋਂ ਬਾਅਦ ਸਰਦਾਰ ਹੁਕਮ ਸਿੰਘ ਹੁਰਾਂ ਦੀ ਪੁੱਤਰੀ ਮਾਤਾ ਰਮਿੰਦਰ ਕੌਰ ਜੀ ਇਸ ਸੰਸਥਾ ਦੀ ਸੇਵਾ ਕਰਦੇ ਰਹੇ। ਮਾਤਾ ਜੀ ਦੇ ਨਾਲ ਸਾਡੇ ਅਨਿੰਨ ਸੇਵਕ Guru Granth Sahib ਵਿਦਿਆ ਕੇਂਦਰ ਦੀ ਜਿਨ੍ਹਾਂ ਨੇ ਸੇਵਾ ਸੰਭਾਲ ਕੀਤੀ, ਉਹਨਾਂ ਦੇ ਵਿੱਚ ਸਰਦਾਰ ਸਤਪਾਲ ਸਿੰਘ, ਸਰਦਾਰ ਤੀਰਥ ਸਿੰਘ, ਸਰਦਾਰ ਤਰਲੋਚਨ ਸਿੰਘ ਭਗਤ, ਸਰਦਾਰ ਹਰਬੰਸ ਸਿੰਘ ਮੱਕੜ ਜੋ ਸਰਦਾਰ ਫਕੀਰ ਸਿੰਘ ਜੀ ਹੁਰਾਂ ਦੇ ਸੁਪੁੱਤਰ ਸਨ ਤੇ ਕਰਨਲ ਜੋਗਿੰਦਰਪਾਲ ਸਿੰਘ ਸਾਹੀ। ਇਹਨਾਂ ਸ਼ਖਸੀਅਤਾਂ ਨੇ ਇਸ ਕੇਂਦਰ ਨੂੰ ਚੜ੍ਹਦੀਆਂ ਕਲਾਂ ਵਿੱਚ ਲਿਜਾਣ ਵਾਸਤੇ ਵੱਡਮੁੱਲਾ ਯੋਗਦਾਨ ਪਾਇਆ, ਕੇਵਲ ਤਨ ਨਾਲ ਹੀ ਨਹੀਂ, ਮਨ ਤੇ ਧਨ ਨਾਲ ਵੀ। ਜੋ ਇੱਕ ਸੰਸਥਾ ਦੀ ਸੋਚ, ਇੱਕ ਸੰਸਥਾ ਦੀ ਸ਼ਕਲ ਨਿਕਲੀ, ਉਹ ਇਹਨਾਂ ਸਾਰੀਆਂ ਸ਼ਖਸੀਅਤਾਂ ਦੀ ਦੇਣ ਹੈ।
ਅੱਜ ਕੱਲ੍ਹ ਸਰਦਾਰ ਹਰਚੰਦ ਸਿੰਘ ਨਾਗ, ਉਹਨਾਂ ਦੀ ਅਗਵਾਈ ਵਿੱਚ, ਜੋ ਸਾਡੇ ਚੇਅਰਮੈਨ ਸਾਹਿਬ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਨਿਸ਼ਕਾਮ ਸੇਵਕਾਂ ਦੀ ਇੱਕ ਟੀਮ, ਸੁਚੱਜਾ ਸਟਾਫ, ਇਹ ਸਾਰੇ ਰਲ ਕੇ ਇਸ ਸੰਸਥਾ ਦੀ ਸੇਵਾ ਸੰਭਾਲ ਕਰ ਰਹੇ ਹਨ। ਸਾਡੀ ਅਰਦਾਸ ਹੈ ਸਤਿਗੁਰ ਪਾਤਸ਼ਾਹ ਰਹਿਮਤ ਕਰਨ, ਆਪਣੀ ਇਸ ਨਿਮਾਣੀ ਸੰਸਥਾ ਨੂੰ ਗੁਰੂ ਕਲਗੀਧਰ ਪਾਤਸ਼ਾਹ ਦੇ ਮਹਾਨ ਖਾਲਸਾ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ਦੇ ਰਹਿਣ। ਇੱਥੇ ਆਉਣ ਲਈ, ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਇੱਕ ਵਾਰੀ ਫਿਰ ਆਪ ਸਭ ਸੰਗਤਾਂ ਦਾ ਬਹੁਤ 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 ਧੰਨਵਾਦ।